ਸਤਿ ਸ਼੍ਰੀ ਅਕਾਲ ਜੀ, ਮੈਂ ਜਸਵਿੰਦਰ ਗਰੇਵਾਲ, House of Zari studio Patiala ਤੋਂ। I hope ਤੁਸੀਂ ਸਭ ਠੀਕ ਠਾਕ ਹੋਵੋਗੇ। ਹਾਂਜੀ, ਗਰਮੀਆਂ ਦੇ ਪਾਰਟੀ ਵੇਅਰ ਸੂਟ ਕੁਝ ਬਣ ਕੇ ਜਾ ਰਹੇ ਸੀ ਕਸਟਮਰਸ ਦੇ। ਮੈਂ ਤੁਹਾਡੇ ਨਾਲ ਮੈਂ ਕਿਹਾ ਡਿਜ਼ਾਈਨ ਸ਼ੇਅਰ ਕਰ ਦਵਾਂ। ਇਹ ਸੂਟ ਜਿਹੜਾ ਪਹਿਲਾ ਸੂਟ ਹੈ ਜੀ, ਇਹ ਜਾਰਜਟ ਦੇ ਵਿੱਚ ਹੈ। ਜਾਰਜਟ ਦੀ ਇਸ ਦੀ ਸ਼ਰਟ ਰਹੇਗੀ। ਆਹ ਦੇਖੋ, ਜਾਰਜਟ ਦੀ ਸ਼ਰਟ ਹੈ ਜੀ, ਇਸ ਦੇ ਵਿੱਚ ਸੈਲਫ ਪ੍ਰਿੰਟ ਹੈ ਐਂਡ ਵਿੱਚ ਵਰਕ ਹੋਇਆ ਹੋਇਆ ਹੈ। ਪ੍ਰਿੰਟਡ ਸ਼ਰਟ ਦੇ ਵਿੱਚ ਵਰਕ ਹੋਇਆ ਹੋਇਆ ਹੈ। ਕਾਰਨਰ ਦੇ ਉੱਤੇ ਇੱਕ ਬੂਟਾ ਦਿੱਤਾ ਗਿਆ, ਇਧਰਲੀ ਸਾਈਡ ਬੂਟੀਆਂ ਨੇਗੀਆਂ ਤੇ ਵਿੱਚ ਕਲੀਆਂ ਦੀ ਤਰ੍ਹਾਂ ਸਕਿਨ ਕਲਰ ਦੇ ਸ਼ੇਡ ਦਿੱਤੇ ਗਏ ਨੇ ਤੇ ਪੋਟਲੀ ਬਟਨ ਲਗਾ ਕੇ ਅਸੀਂ ਨੈਕਲਾਈਨ ਤਿਆਰ ਕੀਤੀ ਹੈ। ਆਹ ਵਾਲੀਆਂ ਇਸ ਦੀਆਂ ਸਲੀਵਸ ਨੇ ਜੀ, ਬੈਲ ਸਲੀਵਸ ਨੇ, ਉਹਨੂੰ ਲੇਸਿਸ ਦੇ ਨਾਲ ਅਸੀਂ ਫਿਨਿਸ਼ਿੰਗ ਦਿੱਤੀ ਹੈ। ਤੇ ਇਹ ਵਾਲਾ ਇਸ ਦੇ ਸਲਿਟਸ ਰਹਿਣਗੇ, ਸਲਿਟਸ ਦੇ ਉੱਤੇ ਵੀ ਅਸੀਂ ਲੇਸ ਨਾਲ ਫਿਨਿਸ਼ਿੰਗ ਦਿੱਤੀ ਹੈ। ਇਸ ਤਰ੍ਹਾਂ ਬੈਕ ਸਾਈਡ ਤੋਂ ਵੀ ਇਹ ਪ੍ਰਿੰਟ ਇਸ ਤਰ੍ਹਾਂ ਜੀ ਇਸ ਦਾ, ਤੇ ਇਸ ਦੇ ਨਾਲ ਅਸੀਂ ਕਰੇਪ ਦੀ ਬਾਟਮ ਤਿਆਰ ਕੀਤੀ ਹੈ। ਸੈਮੀ ਪਟਿਆਲਾ ਅਸੀਂ ਕਸਟਮਰ ਦੀ ਡਿਮਾਂਡ ਦੇ ਉੱਤੇ ਸਲਵਾਰ ਤਿਆਰ ਕੀਤੀ ਹੈ ਤੇ ਨਾਲ ਲੇਸ ਨਾਲ ਫਿਨਿਸ਼ਿੰਗ ਦਿੱਤੀ ਹੈ। ਇਹ ਵਾਲਾ ਇਸ ਦਾ ਦੁਪੱਟਾ ਰਹੇਗਾ ਜੀ, ਦੁਪੱਟਾ ਵੀ ਇਸ ਦਾ ਜਾਰਜਟ ਦਾ ਰਹੇਗਾ। ਆ ਦੇਖੋ, ਰੈੱਡ ਕਲਰ, ਰੈੱਡ ਔਰ ਸਕਿਨ ਕਲਰ ਦਾ ਬਹੁਤ ਹੀ ਪਿਆਰਾ ਦੁਪੱਟਾ ਤੇ ਇਸ ਨੂੰ ਵੀ ਲੇਸ ਨਾਲ ਫਿਨਿਸ਼ਿੰਗ ਦਿੱਤੀ ਗਈ ਹੈ। ਨੈਕਸਟ ਸੂਟ ਹੈ ਜੀ ਜਿਹੜਾ, ਇਹ ਸੀ ਗ੍ਰੀਨ ਦੇ ਵਿੱਚ ਰਹੇਗਾ। ਪਿਸਤਾ ਸੀ ਗ੍ਰੀਨ ਕਲਰ ਦਾ ਸੂਟ ਹੈ ਇਹ। ਆ ਦੇਖੋ, ਪ੍ਰਿੰਟਡ ਕਰੇਪ ਦੀ ਸ਼ਰਟ ਰਹੇਗੀ ਜੀ ਇਹ, ਐਂਡ ਇਸ ਦੀਆਂ ਸਲੀਵਸ ਦੇ ਉੱਤੇ ਅਸੀਂ ਔਰਗੰਜ਼ਾ ਲਗਾ ਕੇ ਮਸ਼ੀਨ ਵਰਕ ਕੀਤਾ। ਇਸ ਦੇ ਨਾਲ ਦਾ ਅਸੀਂ ਪਹਿਲਾਂ ਵੀ ਸੂਟ ਤਿਆਰ ਕੀਤਾ ਸੀ, ਦੁਬਾਰਾ ਡਿਮਾਂਡ ਦੇ ਉੱਤੇ ਇਹ ਸੂਟ ਤਿਆਰ ਕੀਤਾ ਅਸੀਂ। ਤੇ ਇਹ ਵਾਲੀ ਇਸ ਦੀ ਬਾਟਮ ਰਹੇਗੀ। ਬਾਟਮ ਤੇ ਕਰੇਪ ਦੀ ਬਾਟਮ ਹੈ, ਬਾਟਮ ਤੇ ਵੀ ਔਰਗੰਜ਼ਾ ਲਗਾ ਕੇ ਵਰਕ ਨਾਲ ਇਸ ਨੂੰ ਅਸੀਂ ਤਿਆਰ ਕੀਤਾ ਹੈ। ਨੈਕਸਟ ਸੂਟ ਰਹੇਗਾ ਜੀ ਜਿਹੜਾ, ਇਹ ਰਸਟ ਕਲਰ ਦੇ ਵਿੱਚ ਰਹੇਗਾ। ਇਹ ਵੀ ਕਰੇਪ ਦਾ ਸੂਟ ਹੈ ਜੀ। ਆ ਦੇਖੋ, ਪ੍ਰਿੰਟਡ ਕਰੇਪ ਦਾ ਸੂਟ। ਇਸ ਦੇ ਉੱਤੇ ਸਲਿਟਸ ਦੇ ਉੱਤੇ ਅਸੀਂ ਇਸ ਤਰ੍ਹਾਂ ਸਲਵਾਰ ਦੇ ਨਾਲ ਦੀ ਪੱਟੀ ਲਗਾ ਕੇ ਲੇਸ ਨਾਲ ਫਿਨਿਸ਼ਿੰਗ ਦਿੱਤੀ ਹੈ ਦੋਨੋਂ ਸਾਈਡ। ਐਂਡ ਨੈਕ ਦੇ ਉੱਤੇ ਵੀ ਦੇਖੋ, ਅਸੀਂ ਇਸ ਤਰ੍ਹਾਂ ਹੀ ਸਲਿਟਸ ਦੀ ਤਰ੍ਹਾਂ ਸਲਵਾਰ ਨਾਲ ਦਾ ਫੈਬਰਿਕ ਲਗਾ ਕੇ ਕਰੇਪ ਦਾ ਤੇ ਲੇਸ ਦੇ ਨਾਲ, ਆ ਦੇਖੋ, ਲੇਸ ਦੇ ਨਾਲ ਫਿਨਿਸ਼ਿੰਗ ਦਿੱਤੀ ਹੈ ਜੀ। ਐਂਡ ਬਾਟਮ, ਸੌਰੀ, ਸਲੀਵਸ ਇਸ ਦੀਆਂ ਬੈਲ ਸਲੀਵਸ ਰਹਿਣਗੀਆਂ ਐਂਡ ਇਸ ਦੇ ਉੱਤੇ ਵੀ ਅਸੀਂ ਪੱਟੀ ਲਗਾ ਕੇ ਲੇਸ ਨਾਲ ਫਿਨਿਸ਼ਿੰਗ ਦਿੱਤੀ ਹੈ। ਇਹ ਵਾਲੀ ਇਸ ਦੀ ਬਾਟਮ ਰਹੇਗੀ ਜੀ ਕਰੇਪ ਦੀ, ਸੈਮੀ ਪਟਿਆਲਾ। ਕਸਟਮਰ ਦੀ ਡਿਮਾਂਡ ਤੇ ਸੈਮੀ ਪਟਿਆਲਾ ਸਲਵਾਰ ਤਿਆਰ ਹੋਈ ਹੈ। ਇਸ ਨੂੰ ਵੀ ਅਸੀਂ ਲੇਸ ਨਾਲ ਫਿਨਿਸ਼ਿੰਗ ਦਿੱਤੀ ਹੈ। ਐਂਡ ਇਹ ਵਾਲਾ ਇਸ ਦਾ ਦੁਪੱਟਾ ਰਹੇਗਾ ਚਨੌਨ ਦਾ। ਆ ਦੇਖੋ, ਇਹ ਵਾਲਾ ਇਸ ਦਾ ਬਹੁਤ ਹੀ ਪਿਆਰਾ ਦੁਪੱਟਾ, ਸੋਹਣਾ ਪ੍ਰਿੰਟ ਹੋਇਆ ਹੋਇਆ ਜੀ ਤੇ ਕਲਰ ਵੀ ਬਹੁਤ ਪਿਆਰਾ ਹੈ ਤੇ ਲੇਸ ਨਾਲ ਇਸ ਨੂੰ ਫਿਨਿਸ਼ਿੰਗ ਦਿੱਤੀ ਗਈ ਹੈ। ਨੈਕਸਟ ਸੂਟ ਹੈ ਜੀ ਜਿਹੜਾ, ਉਹ ਮਾਊਸ ਕਲਰ ਦੇ ਵਿੱਚ ਹੈ। ਸ਼ਿਮਰ ਦੇ ਵਿੱਚ ਇਹ ਸੂਟ ਹੈ ਜੀ। ਆ ਦੇਖੋ, ਮਾਊਸ ਕਲਰ ਦੇ ਵਿੱਚ ਨਾਲ ਔਰੇਂਜ ਕਲਰ ਦਾ ਪ੍ਰਿੰਟ ਦਿੱਤਾ ਗਿਆ ਤੇ ਇਸ ਤਰ੍ਹਾਂ ਕਰਕੇ ਇਸ ਦੀਆਂ ਅਸੀਂ ਬਾਟਮਸ ਤਿਆਰ ਕੀਤੀਆਂ ਨੇ। ਬਾਟਮ ਨਾਲ ਦਾ ਫੈਬਰਿਕ ਲਗਾ ਕੇ, ਪੱਟੀ ਲਗਾ ਕੇ ਚਾਵਲ ਟਾਂਕੇ ਨਾਲ ਫਿਨਿਸ਼ਿੰਗ ਦਿੱਤੀ ਹੈ। ਬੈਕ ਦੇ ਉੱਤੇ ਅਸੀਂ ਬਾਟਮ ਨਾਲ ਦਾ ਫੈਬਰਿਕ ਲਗਾ ਕੇ, ਚਾਵਲ ਟਾਂਕਾ ਉਸ ਦੇ ਉੱਤੇ ਲਗਾ ਕੇ, ਜੋ ਕਿ ਸੂਟ ਨੂੰ ਬਹੁਤ ਹੀ ਐਨਹਾਂਸ ਕਰ ਰਿਹਾ ਹੈ। ਬਹੁਤ ਹੀ ਪਿਆਰਾ ਸੂਟ। ਨੈਕਸਟ ਸੂਟ ਹੈ ਜੀ ਜਿਹੜਾ, ਉਹ ਵਾਈਨ ਸ਼ੇਡ ਦਾ ਰਹੇਗਾ। ਇਹ ਸਿਲਕ ਦਾ ਸੂਟ ਹੈ ਜੀ ਤੇ ਇਸ ਦੇ ਉੱਤੇ ਬਾਰਡਰ ਦਿੱਤਾ ਗਿਆ, ਪ੍ਰਿੰਟਡ ਬਾਰਡਰ ਦਿੱਤਾ ਗਿਆ, ਵਿੱਚ ਬੂਟੀ ਦਿੱਤੀ ਗਈ ਹੈ ਤੇ ਨੈਕ ਲਾਈਨ ਤਿਆਰ ਕੀਤੀ ਗਈ ਹੈ। ਆਹ ਵਾਲੀਆਂ ਇਸ ਦੀਆਂ ਸਲੀਵਸ ਰਹਿਣਗੀਆਂ ਜੀ। ਸਲੀਵਸ ਨੂੰ ਅਸੀਂ ਲੇਸ ਨਾਲ ਫਿਨਿਸ਼ਿੰਗ ਦਿੱਤੀ ਗਈ ਹੈ ਤੇ ਘੇਰੇ ਦੇ ਉੱਤੇ ਵੀ ਲੇਸ ਨਾਲ ਫਿਨਿਸ਼ਿੰਗ ਦਿੱਤੀ ਹੈ। ਇਹ ਫਰੰਟ ਐਂਡ ਬੈਕ ਦੋਨਾਂ ਤੇ ਫਿਨਿਸ਼ਿੰਗ ਦਿੱਤੀ ਗਈ ਹੈ। ਆਹ ਵਾਲੀ ਇਸ ਦੀ ਬੈਕ ਸਾਈਡ ਰਹੇਗੀ ਜੀ। ਬੈਕ ਸਾਈਡ ਤੇ ਵੀ ਘੇਰਾ ਪ੍ਰੋਪਰ ਦਿੱਤਾ ਗਿਆ ਐਂਡ ਵਿਚਕਾਰ ਬੂਟੀ ਦਿੱਤੀ ਗਈ ਹੈ। ਇਹ ਵਾਲੀ ਇਸ ਦਾ ਟਰਾਊਜ਼ਰ ਆਏਗਾ ਜੀ। ਟਰਾਊਜ਼ਰ ਹੈ, ਟਰਾਊਜ਼ਰ ਦੇ ਉੱਤੇ ਵੀ ਲੇਸ ਨਾਲ ਬਹੁਤ ਸੋਹਣੀ ਫਿਨਿਸ਼ਿੰਗ ਦਿੱਤੀ ਗਈ ਹੈ। ਦੁਪੱਟਾ ਇਸ ਦਾ ਚਨੌਨ ਦਾ ਰਹੇਗਾ। ਬਹੁਤ ਹੀ ਪਿਆਰਾ ਪ੍ਰਿੰਟਡ ਦੁਪੱਟਾ ਚਨੌਨ ਦਾ। ਦੁਪੱਟੇ ਨੂੰ ਵੀ ਗੋਲਡਨ ਲੇਸ ਨਾਲ ਫਿਨਿਸ਼ਿੰਗ ਦਿੱਤੀ ਗਈ ਹੈ। I hope ਤੁਹਾਨੂੰ ਸਾਡੇ ਸੂਟ ਪਸੰਦ ਆਏ ਹੋਣਗੇ। ਜੇਕਰ ਤੁਸੀਂ ਵੀ ਇਸ ਤਰ੍ਹਾਂ ਦੇ ਸੂਟ ਸਾਡੇ ਤੋਂ ਬਣਵਾਉਣਾ ਚਾਹੁੰਦੇ ਹੋ ਤਾਂ ਸਾਨੂੰ ਤੁਸੀਂ DM ਕਰ ਸਕਦੇ ਹੋ। ਫੋਨ ਕਰਨ ਲਈ ਤੁਸੀਂ ਸਾਡਾ ਨੰਬਰ ਨੋਟ ਕਰ ਲਓ, 9888700036। ਸਾਡੀ ਵੀਡੀਓ ਨੂੰ ਲਾਈਕ ਤੇ ਸ਼ੇਅਰ ਪਲੀਜ਼ ਜ਼ਰੂਰ ਕਰਿਆ ਕਰੋ। ਤੇ ਚਲੋ ਮਿਲਦੇ ਹਾਂ ਫਿਰ ਨੈਕਸਟ ਵੀਡੀਓ ਦੇ ਵਿੱਚ ਸੋਹਣੇ ਸੋਹਣੇ ਸੂਟ, ਸੋਹਣੇ ਸੋਹਣੇ ਪ੍ਰਿੰਟਸ ਦੇ ਨਾਲ। Thank you so much, bye bye.